ਆਪਣੀ ਰੋਸ ਭਰੀ ਟਿੱਪਣੀ ਦੇ ਵਿੱਚ ਕਿਹਾ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਤੇ ਕੀਤਾ ਗਿਆ ਅੱਤਵਾਦੀ ਹਮਲਾ ਬਹੁਤ ਹੀ ਸ਼ਰਮਨਾਕ ਅਤੇ ਨਿੰਦਣਯੋਗ ਘਟਨਾ ਹੈ।
India News Punjab. Jammu Kashmir ਦੇ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਹਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈਗਾ, ਜਗ੍ਹਾ ਜਗ੍ਹਾ ਤੇ ਪੁਤਲੇ ਫੂਕੇ ਜਾ ਰਹੇ ਹੈ। ਇਸ ਟਾਈਮ ਸਾਡੇ ਨਾਲ ਸਮਾਜ ਸੇਵੀ ਸੰਦੀਪ ਲੂੰਬਾ ਜੀ ਮੌਜੂਦ ਨੇ। ਅਹ ਸੰਦੀਪ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਬਹੁਤ ਮਿਹਰਬਾਨੀ ਜੀ, ਤੁਸੀਂ ਆਏ ਸਾਡੀ ਆਵਾਜ਼ ਪਹੁੰਚਾਉਣ ਲਈ। ਤੁਹਾਡਾ ਬਹੁਤ ਬਹੁਤ ਅਸੀਂ ਵਿਪਨ ਜੀ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ ਵੀ।
ਜੀ।
ਸਾਰੀ ਦੋ ਸੌ ਤੋਂ ਵੱਧ ਕੰਟਰੀਆਂ ਜੀ ਪੂਰੀ ਦੁਨੀਆ ਦੀਆਂ, ਸਾਰੀ ਦੁਨੀਆ ਦੇ ਵਿੱਚ ਦੇਖੋ ਆ ਗੱਲ ਕਿੱਡੀ ਬਦਨਾਮੀ ਹੋਈ ਹੈ ਜੀ। ਅਠਾਈ ਲੋਕ ਉਹ ਮਾਰੇ ਗਏ ਨਿਹੱਥੇ, ਜਿਹੜੇ ਵਿਚਾਰੇ ਆਪਣੇ ਆ ਦੋ ਹੱਥਾਂ ਨਾਲ ਕੀਤੀ ਕਮਾਈ ਕਰਕੇ ਇਹ ਟਕਾ ਟਕਾ ਪੈਸਾ ਜੋੜ ਕੇ ਸਾਲ ਬਾਅਦ ਛੁੱਟੀਆਂ ਮਨਾਉਣ ਬੱਚੇ ਨਾਲ ਜਾਂਦੇ ਆ, ਉਹਨਾਂ ਨੂੰ ਚੁਣ ਚੁਣ ਕੇ ਮਾਰ ਦਿੱਤਾ ਗਿਆ, ਸਿਰਫ ਇਸ ਕਰਕੇ ਧਰਮ ਨੂੰ ਟਾਰਗੇਟ ਕੀਤਾ ਗਿਆ। ਨਾਲੇ ਜਿਹੜਾ ਵੀ ਉਹਨੂੰ ਪੁੱਛ ਪਿਆ ਵੀ ਜਿਹੜਾ ਆ ਵੀ ਤੇਰਾ ਕੀ ਨਾਮ ਹੈ?
ਬਿਲਕੁਲ।
ਮੇਰਾ ਨਾਮ ਉਸਮਾਨ ਖਾਨ ਹੈ। ਹੋ ਜਾ ਪਾਸੇ। ਤੇਰਾ ਕੀ ਨਾਮ ਹੈ? ਚੰਦਰ ਮੋਹਨ। ਚੱਲ ਮਾਰ ਗੋਲੀ। ਐਂ ਕੀਤਾ ਗਿਆ ਉੱਥੇ।
ਬਿਲਕੁਲ।
ਪੂਰੀ ਦੁਨੀਆ ਦੇ ਵਿੱਚ ਗਲਤ ਸੁਨੇਹਾ ਗਿਆ। ਉੱਥੋਂ ਪਾਕਿਸਤਾਨ ਹੁਣ ਆਪਣੀ ਜਿਹੜੀ ਪਰਮਾਣੂ ਬੰਬ ਵਾਲੀ ਮਸ਼ੀਨ ਹੈ, ਉੱਥੋਂ ਡਰਾਵੇ ਦੇ ਰਿਹਾ। ਨਾਲੇ ਪਤਾ ਵੀ ਇੱਧਰ ਇਹਨਾਂ ਦੇ ਪਿਓਾਂ ਕੋਲੇ, ਨਰਿੰਦਰ ਮੋਦੀ ਵਰਗਿਆਂ ਕੋਲੇ ਵੱਧ ਸਮੱਗਰੀ ਪਈ ਹੈ।
ਬਿਲਕੁਲ।
ਘੰਟਾ ਇੱਕ ਲੱਗਣਾ ਸੁਪੜਾ ਸਾਫ਼ ਕਰਨ ਲੱਗੇ ਦਾ। ਪਰ ਜਿਹੜੀ ਯੂਨਾਈਟਿਡ ਨੇਸ਼ਨ ਦੀ ਗੱਲ ਦੇਖਣੀ ਪੈਂਦੀ ਹੈ, ਜਿੰਨੇ ਵੀ ਵੱਡੇ ਜਿਹੜੀਆਂ ਕੰਟਰੀਆਂ ਯੂਨਾਈਟਿਡ ਨੇਸ਼ਨ ਚ ਆਉਂਦੀਆਂ, ਪਾਕਿਸਤਾਨ ਨੂੰ ਤਾਂ ਉਹਦੇ ਚੋਂ ਵੀ ਬਾਹਰ ਕੱਢਿਆ ਹੋਇਆ। ਇਸ ਕਰਕੇ ਯੂਨਾਈਟਿਡ ਨੇਸ਼ਨ ਹਜੇ ਨਹੀਂ ਇਹ ਚਾਹੁੰਦੀ ਕਿ ਦੋ ਦੇਸ਼ਾਂ ਦੀ ਇਹ ਯੁੱਧ ਲੜਾਈ ਸ਼ੁਰੂ ਹੋ ਜੇ। ਪਰ ਜਿਸ ਹਿਸਾਬ ਨਾਲ ਪਾਕਿਸਤਾਨ ਆਪਣੇ ਟੈਂਕ ਤੇ ਪੂਰੀ ਘੇਰਾਬੰਦੀ ਕਰ ਰਿਹਾ, ਉਹ ਕਿਸੇ ਵਕਤ ਵੀ ਸਾਨੂੰ ਲੱਗਦਾ ਵੀ ਅਟੈਕ ਕਰ ਸਕਦਾ। ਇਧਰੋਂ ਆਪਣੀ ਵੀ ਤਿਆਰੀ ਪੂਰੀ ਹੈ। ਹੁਣ ਜਿਹੜੇ ਬੰਦੇ ਅਠਾਈ ਮਰ ਗਏ, ਚਾਹੇ ਉਹਨਾਂ ਨੂੰ ਤੁਸੀਂ ਦਸ ਦਸ ਲੱਖ ਰੁਪਏ ਦੇ ਦਿਓ, ਵੀਹ ਵੀਹ ਲੱਖ ਰੁਪਏ ਦੇ ਦਿਓ, ਕੀ ਉਹਨਾਂ ਦੇ ਬੰਦੇ ਵਾਪਸ ਆ ਜਾਣਗੇ ਜੀ?
ਹੂੰ ਬਿਲਕੁਲ।
ਪਾਕਿਸਤਾਨ ਦਾ ਹੁਣ ਗੇਟ ਬੰਦ ਕਰਤਾ ਬਾਰਡਰ ਦਾ, ਅਟਾਰੀ ਵਾਲੇ ਦਾ। ਚਲੋ ਗੇਟ ਬੰਦ ਕਰਤਾ, ਗੇਟ ਬੰਦ ਕਰਨ ਨਾਲ ਅਠਾਈ ਬੰਦੇ ਵਾਪਸ ਆ ਜਾਣਗੇ?
ਬਿਲਕੁਲ।
ਚਾਹੀਦੀ ਹੈ ਇੱਥੇ ਹੁਣ ਸਰਜੀਕਲ ਸਟ੍ਰਾਈਕ, ਫਿਰ ਸਵਾਦ ਸੀ। ਸਰਜੀਕਲ ਸਟ੍ਰਾਈਕ ਉਵੇਂ ਹੀ ਹੁੰਦੀ ਪੀਓਕੇ ਦੇ ਵਿੱਚ, ਜਿੱਥੇ ਬਹਿ ਕੇ ਇਹ ਸਾਰਾ ਪਲਾਨ ਕੀਤਾ ਗਿਆ, ਜਿੱਥੇ ਬਹਿ ਕੇ ਇਹ ਸਾਰਾ ਰੂਟ ਪਲਾਨ ਕੀਤਾ ਗਿਆ। ਹਾਂਜੀ ਵਿਪਨ ਜੀ।
ਕਿਤੇ ਨਾ ਕਿਤੇ ਲੱਗ ਰਿਹਾ ਵੀ ਕੇਂਦਰ ਸਰਕਾਰ ਫੇਲਿਅਰ ਨਜ਼ਰ ਆ ਰਹੀ ਹੈ ਜੀ।
ਬਿਲਕੁਲ ਜੀ, ਕਿਤੇ ਨਾ ਕਿਤੇ ਕੀ ਪਰ ਸ਼ਰੇਆਮ ਹੀ ਮਤਲਬ ਅੱਜ ਅੜਤਾਲੀ ਘੰਟੇ ਤੋਂ ਉੱਤੇ ਹੋ ਗਿਆ ਘਟਨਾ ਨੂੰ ਤੇ ਕੋਈ ਹਜੇ ਤੱਕ ਉਹ ਘਰ ਢਾਤਾ ਜੀ ਉਹਦਾ, ਉਹ ਕਰਤਾ ਜੀ। ਇਹਨਾਂ ਲੋਕਾਂ ਨੂੰ ਘਰਾਂ ਘਰਾਂ ਦਾ ਕੀ, ਉਹੋ ਜਿਹੇ ਇਹਨਾਂ ਦੇ ਘਰ ਹੁੰਦੇ ਆ? ਕੋਈ ਇੱਕ ਘਰ ਹੁੰਦੇ ਇਹਨਾਂ ਲੋਕਾਂ ਦੇ?
ਬਿਲਕੁਲ।
ਇਹ ਜਿਵੇਂ ਸਲੀਪਰ ਸੈੱਲ ਵਾਂਗੂ ਕੰਮ ਕਰਦੇ ਆ। ਇੱਕ ਘਰ ਹੁੰਦਾ ਤਾਂ ਮੰਨੇ ਵੀ ਇੱਕ ਘਰ ਹੁੰਦਾ ਢਾਤਾ, ਇਹਨਾਂ ਦੇ ਹਜ਼ਾਰਾਂ ਘਰ ਆ ਯਾਰ, ਉਹ ਢਾਹ ਕੇ ਤਸੱਲੀ ਕਰਵਾਈ ਜਾਂਦੇ ਜਨਤਾ ਜਨਾਰਦਨ ਦੀ।
ਬਿਲਕੁਲ ਜੀ।
ਕਮਾਲ ਆ ਜੀ। ਕੱਲੀਆਂ ਮੋਮਬੱਤੀਆਂ ਜਗਾਉਣ ਨਾਲ ਦੇਖੋ ਦੇਸ਼ ਨਹੀਂ ਬਚਣਾ। ਹੁਣ ਜੇ ਦੇਸ਼ ਨੂੰ ਬਚਾਉਣਾ ਹੈ ਤੇ ਜਾਂ ਤਾਂ ਕਹਿੰਦੇ do and dye ਦੀ ਨੀਤੀ ਆਪਣੇ ਮਹਾਤਮਾ ਗਾਂਧੀ ਦੀ।
ਨਹੀਂ, ਬਹੁਤ ਮਾੜੀ ਘਟਨਾ ਹੋਈ ਜੀ। ਦੇਖੋ, ਇੱਥੇ ਇਨਸਾਨੀਅਤ ਨੂੰ ਵੀ ਟਾਰਗੇਟ ਕੀਤਾ ਗਿਆ, ਧਰਮ ਨੂੰ ਮੁੱਖ ਲਿਆ ਗਿਆ ਇਹਦੇ ਵਿੱਚ, ਕਿਉਂਕਿ ਧਰਮ ਨੂੰ ਟਾਰਗੇਟ ਕੀਤਾ ਗਿਆ ਵੀ ਧਰਮ ਪੁੱਛ ਪੁੱਛ ਕੇ ਮਾਰਿਆ ਗਿਆ ਇਨਸਾਨ।
ਬਿਲਕੁਲ ਜੀ।
ਕਿਉਂਕਿ ਦੇਖੋ ਜੀ, ਇਹ ਆਪਸ ਵਿੱਚ ਦੀ ਰਾਜਨੀਤੀ ਹੋਈ ਹੈ, ਕਿਤੇ ਨਾ ਕਿਤੇ ਤਾਂ ਰਾਜਨੀਤੀ ਹੋਈ ਹੈ ਵੀ ਧਰਮ ਨੂੰ ਆਪਸ ਵਿੱਚ ਦੀ ਲੜਾਇਆ ਜਾਵੇ, ਕਿਉਂਕਿ ਮਾਹੌਲ ਖਰਾਬ ਕਰਨ ਦਾ ਹੀ ਕੰਮ ਹੈ ਜੀ।
ਨਮਸਕਾਰ ਜੀ, ਮੈਂ।